ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਲੈ ਕੇ ਆਏ ਸ਼ਬਦ ਭਾਈ ਮਹਿਤਾਬ ਸਿੰਘ ਜੀ ਉਹਨਾਂ ਦੀ ਟਿਊਨ ਆ ਤੇ ਸ਼ਬਦ ਵਾ ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਬਹੁਤ ਪਿਆਰੀ ਟਿਊਨ ਆ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਹੋ ਸਕੇ ਤਾਂ ਵੱਧ ਤੋਂ ਵੱਧ ਚੈਨਲ ਨੂੰ ਪ੍ਰਮੋਟ ਕਰਿਓ। ਧੰਨਵਾਦ ਕਰਦੇ ਹਾਂ ਜਿਹੜੇ ਇਸ ਵੀਡੀਓ ਦੇ ਨਾਲ ਜੁੜੇ ਨੇ। ਅੱਜ ਦੀ ਇਸ ਵੀਡੀਓ ਵਿੱਚ ਬਹੁਤ ਪਿਆਰਾ ਸ਼ਬਦ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਸਭ ਤੋਂ ਪਹਿਲੇ ਟਿਊਨ ਦੱਸਣੇ ਆ, ਉਸ ਤੋਂ ਬਾਅਦ ਮੈਂ ਨਾਲ ਬੋਲਾਂਗਾ ਤੇ ਉਸ ਤੋਂ ਬਾਅਦ ਲਾਸਟ ਤੇ ਮੈਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਾਂਗਾ ਕਿਵੇਂ ਇਹ ਸ਼ਬਦ ਨੂੰ ਪੜ੍ਹਿਆ ਜਾਣਾ। ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਤੂੰ ਵੱਡ ਦਾਤਾ ਅੰਤਰ ਜਾਮੀ, ਤੂੰ ਵੱਡ ਦਾਤਾ ਅੰਤਰ ਜਾਮੀ। ਸਭ ਮੈਂ ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਇਹ ਸੀ ਟਿਊਨ ਜਿਹੜੀ ਭਾਈ ਮਹਿਤਾਬ ਸਿੰਘ ਹੋਣਾਂ ਨੇ ਪੜ੍ਹੀ ਆ ਇਹ ਸ਼ਬਦ ਦੀ, ਸ਼ਬਦ ਵਾ ਕਰ ਕਿਰਪਾ ਤੇਰੇ ਗੁਣ ਗਾਵਾਂ। ਹੁਣ ਮੈਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗਾ, ਹੁਣ ਤੁਸੀਂ ਧਿਆਨ ਨਾਲ ਦੇਖ ਲਿਓ ਕਿਹੜੇ ਸੁੱਚਾਂ ਦੇ ਕਿਹੜੀ ਉਂਗਲ ਜਾਂ ਹਨਾ ਕਿੱਦਾਂ ਆਪਾਂ ਪਲੇ ਕਰਨਾ ਇਹ ਸ਼ਬਦ ਨੂੰ, ਤੇ ਪ੍ਰੋਪਰ ਵੇਖ ਲਿਓ ਇੱਕ ਵਾਰੀ। ਮੈਂ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗਾ, ਵੇਖਿਓ।
ਕਿਉਂਕਿ bhai mehtab singh ਜੀ ਹੋਣਾ ਨੇ ਉਹਨਾਂ ਦਾ ਇੱਥੋਂ ਇਹ ਸਕੇਲ ਆ, ਉਹਨੂੰ ਇੱਥੋਂ ਹੀ ਪੜ੍ਹਿਆ ਵਾ। ਤੇ ਆਪਾਂ ਪਹਿਲੇ ਸਕੇਲ ਤੋਂ ਪੜ੍ਹਨ ਦੇ, ਇੱਥੋਂ ਵੀ ਮੇਲ ਸਕੇਲ ਪਹਿਲਾ ਹੁੰਦਾ ਵਾ, ਪਹਿਲੇ ਕਾਲੇ ਤੋਂ। ਵੇਖਿਓ ਹੁਣ। ਕਰ ਕੇ ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਕਰ ਕਿਰਪਾ, ਇਹ ਤਾਂ ਗਲਤ ਹੋ ਗਿਆ ਮੇਰੇ ਕੋਲੋਂ, ਦੇਖਿਓ। ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਇਹ ਸੀ ਇਹ ਸ਼ਬਦ ਦੀ ਜਿਹੜੀ ਅਸਥਾਈ ਮੇਨ ਲਾਈਨ ਹੁੰਦੀ ਜਿਹੜੀ। ਤੇ ਜਿੱਦਾਂ ਮੰਨ ਲਓ ਨਾਨਕ ਨਾਮ ਜਪਤ ਸੁਖ ਪਾਵਾਂ, ਉਹ ਵੀ ਨਾਲ ਹੀ ਪੜ੍ਹ ਸਕਦੇ, ਵੇਖਿਓ। ਨਾਨਕ ਨਾਮ ਜਪਤ ਸੁਖ ਪਾਵਾਂ। ਫੇਰ ਵੇਖਿਓ ਕਰੀ। ਨਾਨਕ ਨਾਮ ਜਪ ਜਪਤ ਸੁਖ ਪਾਵਾਂ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਇਹ ਸੀ ਇਸ ਸ਼ਬਦ ਦੀ ਜਿਹੜੀ ਮੇਨ ਲਾਈਨ ਹੁੰਦੀ ਜਾਂ ਤੁਕ ਕਹਿ ਸਕਦੇ ਆ, ਉਹ ਅਸਥਾਈ। ਤੇ ਹੁਣ ਆਪਾਂ ਅੰਤਰਾ ਜਿਹੜਾ ਵਾ ਉਹ ਵੇਖਿਓ ਕਿਵੇਂ ਪੜ੍ਹਨਾ। ਤੂੰ ਵੱਡ ਦਾ, ਤੂੰ ਵੱਡ ਦਾਤਾ, ਅੰਤਰ ਜਾਮੀ। ਇਹ ਦੋ ਵਾਰੀ ਪੜ੍ਹ ਗਏ ਨਾ, ਤੇ ਉਸ ਤੋਂ ਬਾਅਦ ਆਹ ਵਾਲੀ ਲਾਈਨ ਹੋਰ ਥੋੜ੍ਹੀ ਉੱਚੀ ਚੁੱਕਣੀ ਹੈ, ਵੇਖਿਓ। ਤੂੰ ਵੱਡ ਦਾਤਾ ਅੰਤਰ ਜਾਮੀ, ਸਭ ਮੈਂ ਰਵ ਰਹਿਆ, ਸਭ ਮੈਂ ਰਵ ਪੂਰਨ ਪ੍ਰਭ ਸੁਆਮੀ, ਸਭ ਮੈਂ ਰਵ ਪੂਰਨ ਪ੍ਰਭ ਸੁਆਮੀ। ਕਾ ਫਿਰ ਫਿਰ ਪਿੱਛੇ ਆਉਣਾ ਜਿੱਥੋਂ ਆਪਾਂ ਕਰ ਕਿਰਪਾ ਬੋਲਿਆ ਹੈ। ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਇੱਦਾਂ ਕਰਕੇ ਸਾਰਾ ਸ਼ਬਦ ਜਿਹੜਾ ਪੜ੍ਹਿਆ ਜਾਣਾ। ਮੈਂ ਤੁਹਾਨੂੰ ਬੇਸਿਕ ਦੱਸਤਾ ਵਾ ਕਿੱਥੋਂ ਅਸਥਾਈ ਤੇ ਅੰਤਰਾ ਜਿਹੜਾ ਪੜ੍ਹਿਆ ਜਾਣਾ ਵਾ। ਇੱਦਾਂ ਕਰਕੇ ਕੰਪਲੀਟ ਇਹ ਸ਼ਬਦ ਬੋਲਿਆ ਜਾਣਾ ਵਾ। ਤੇ ਕਿਵੇਂ ਲੱਗੀ ਇਹ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਮੈਂਟ ਵਿੱਚ ਆਪਣੇ ਜਿਹੜੇ ਫੇਵਰਸ ਜਿਹੜੇ ਤੁਸੀਂ ਸ਼ਬਦ ਸੁਣਨਾ ਚਾਹੁੰਦੇ ਹੋ ਜਾਂ ਸਿੱਖਣਾ ਚਾਹੁੰਦੇ ਹੋ ਸਾਨੂੰ ਦੱਸ ਸਕਦੇ ਹੋ ਕਮੈਂਟ ਕਰਕੇ। ਆਪਾਂ ਉੱਦਾਂ ਦੇ ਤੁਹਾਡੇ ਵਾਸਤੇ ਸ਼ਬਦ ਜ਼ਰੂਰ ਛੇਤੀ ਤੋਂ ਛੇਤੀ ਲੈ ਕੇ ਆਇਆ ਕਰਾਂਗੇ। ਮੈਂ ਉਮੀਦ ਕਰਦਾ ਤੁਹਾਨੂੰ ਇਹ ਵਾਲੀ ਵੀਡੀਓ ਕਾਫੀ ਪਸੰਦ ਆਈ ਹੋਊਗੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਨਵੀਂ ਵੀਡੀਓ ਦੇ ਵਿੱਚ। ਇਸੇ ਚੈਨਲ Sache Marg YouTube channel subscribe ਤੇ ਸਪੋਰਟ ਕਰਿਓ। ਧੰਨਵਾਦ ਜੀ।